ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਲੋ ਜੀ, ਆਪਾਂ ਇੱਕ ਹੋਰ ਨਵੇਂ ਟਿਪਸ ਦੇ ਨਾਲ ਤੁਹਾਡੇ ਫਾਇਦੇ ਵਾਲੀ ਚੀਜ਼ ਲੈ ਕੇ ਆਏ ਹਾਂ ਤੁਹਾਡੇ ਲਈ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੇਰੇ ਚੈਨਲ ਨੂੰ ਫਟਾਫਟ ਜਾ ਕੇ ਸਬਸਕ੍ਰਾਈਬ ਕਰ ਲਓ ਤੇ ਲਾਈਕ ਔਰ ਕਮੈਂਟ ਜ਼ਰੂਰ ਕਰ ਦਿਓ। ਤੇ ਆਪਾਂ ਤੁਹਾਨੂੰ ਵਧੀਆ ਜਿਹੀ ਟ੍ਰਿਕ ਲੈ ਕੇ ਆਏ ਹਾਂ ਜੀ ਇੱਕ ਹੋਰ। ਤੇ ਜੋ ਚੀਜ਼ ਮੈਂ ਯੂਜ਼ ਕਰਦੀ ਹਾਂ ਉਹ ਤੁਹਾਡੇ ਨਾਲ ਸਾਰਿਆਂ ਦੇ ਨਾਲ ਸ਼ੇਅਰ ਕਰਦੀ ਹਾਂ ਜੀ ਮੈਂ। ਤੇ I hope ਤੁਸੀਂ ਵੀ ਅਮਲ ਕਰੋਗੇ ਤੇ ਤੁਸੀਂ ਵੀ ਉਹ ਸਾਰੀ ਚੀਜ਼ਾਂ ਮੇਰੇ ਨਾਲ ਜੋ ਜੋ ਮੈਂ ਤੁਹਾਨੂੰ ਦੱਸਦੀ ਹਾਂ ਫੋਲੋ ਕਰੋਗੇ, ਹਨਾ। ਤੇ ਲੋ ਜੀ, ਆਪਾਂ ਸਟਾਰਟ ਕਰਦੇ ਹਾਂ ਜੀ, ਮੇਨ ਪੁਆਇੰਟ ਤੇ ਆਨੇ ਆ। ਤੇ ਲੋ ਜੀ, ਆਪਾਂ ਗੱਲ ਕਰਦੇ ਹਾਂ ਪੈਸਿਆਂ ਦੀ, ਹਨਾ। ਅੱਜ ਕੱਲ ਦੇ ਟਾਈਮ ਦੇ ਵਿੱਚ ਪੈਸਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੋ ਗਿਆ, ਹਨਾ, ਕਿਉਂਕਿ ਜੋ ਵੀ ਚੀਜ਼ ਖਰੀਦੋ ਆਪਾਂ ਨੂੰ ਸਭ ਤੋਂ ਪਹਿਲਾਂ ਆਪਾਂ ਨੂੰ ਹੱਥ 'ਚ ਪੈਸਾ ਚਾਹੀਦਾ ਹੈ। ਤੇ ਪੈਸਾ ਆਪਣੇ ਕੋਲ ਹੁੰਦੇ ਹੋਏ ਵੀ ਘਰ ਦੇ ਵਿੱਚ ਟਿਕਦਾ ਨਹੀਂ ਹੈਗਾ, ਘਰ ਦੇ ਵਿੱਚ ਬਰਕਤ ਨਹੀਂ ਹੁੰਦੀ ਤੁਹਾਡੇ। ਤੇ ਪੈਸਾ ਆਂਦਾ ਹੈ ਤੇ ਆਈ ਚਲਾਈ ਹੁੰਦੀ ਹੈ, ਚੱਲ ਜਾਂਦਾ ਪੈਸਾ, ਹਨਾ। ਤੇ ਤੁਹਾਨੂੰ ਇੱਕ ਵਧੀਆ ਉਪਾਅ ਦੱਸਣ ਲੱਗੀ ਹਾਂ ਜੀ ਮੈਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਤੋਂ ਵੀ ਵਧੀਆ ਵਧੀਆ ਟ੍ਰਿਕ ਲੈ ਕੇ ਆਇਆ ਕਰਾਂਗੇ ਆਪਾਂ ਤੁਹਾਡੇ ਵਾਸਤੇ। ਤੇ ਲੋ ਜੀ, ਆਪਾਂ ਮੇਨ ਪੁਆਇੰਟ ਤੇ ਵਧਦੇ ਆਂ ਤੇ ਦੱਸਦੇ ਆਂ ਤੁਹਾਡੇ ਘਰ 'ਚ ਪੈਸੇ ਦੀ ਬਰਕਤ ਕਿਵੇਂ ਹੋਊਗੀ, ਤੁਹਾਡੇ ਘਰ 'ਚ ਆਈ ਚਲਾਈ ਨਹੀਂ ਹੋਊਗੀ, ਤੁਹਾਡੇ ਘਰ 'ਚ ਪੈਸਾ ਟਿਕੂਗਾ ਵੀ, ਖਰਚਾ ਵੀ ਵਧੀਆ ਹੋਊਗਾ ਤੇ ਪੈਸਾ ਆਊਗਾ ਵੀ, ਹਨਾ, ਇਨਕਮ ਵੀ ਹੋਊਗੀ ਤੁਹਾਡੇ ਘਰ 'ਚ ਵਧੀਆ, ਬਰਕਤ ਹੋਊਗੀ ਜੀ, ਮੇਨ ਪੁਆਇੰਟ ਹੈ। ਤੇ ਲੋ ਜੀ, ਆਪਾਂ ਨੇ ਕੀ ਕਰਨਾ, ਦੇਖੋ ਆਪਾਂ ਨੇ ਲੈਣੀ ਆ ਜੀ ਇੱਕ ਪੀਲਾ ਕੱਪੜਾ ਲੈਣਾ। ਤੁਸੀਂ ਪੀਲਾ ਕੱਪੜਾ ਸਮਝਦੇ ਹੋ? ਪੀਲਾ ਕੱਪੜਾ ਲੈਣਾ, ਕੋਈ ਘਰ 'ਚ ਕੋਰਾ ਕੱਪੜਾ ਹੁੰਦਾ ਜਿਹੜਾ ਸੁੱਚਾ ਕੱਪੜਾ ਕਹਿੰਦੇ ਆ ਜਿਹਨੂੰ, ਪੀਲਾ ਪੀਲਾ ਕੱਪੜਾ ਲੈਣਾ ਜੀ ਆਪਾਂ ਨੇ ਸੁੱਚਾ। ਤੇ ਉਹਦੇ ਵਿੱਚ ਕਿਆ ਕਰਨਾ ਜੀ ਆਪਾਂ ਨੇ, ਉਹਦੇ ਵਿੱਚ ਲੈਣੀਆਂ ਚਾਰ ਹਲਦੀ ਦੀਆਂ ਗੱਠੀਆਂ, ਜਿਹੜੀਆਂ ਹਲਦੀ ਨਹੀਂ ਹੁੰਦੀ ਬਿਨਾਂ ਪੀਸੀ ਹੋਈ ਹੁੰਦੀ ਆ, ਗੱਠਾਂ ਹੁੰਦੀਆਂ ਹਲਦੀਆਂ ਦੀਆਂ, ਚਾਰ ਗੱਠਾਂ, ਚਾਰ ਲੈਣੀਆਂ ਆਪਾਂ ਨੇ। ਚਾਰ ਗੱਠਾਂ ਲੈ ਕੇ ਹਲਦੀ ਦੀਆਂ, ਜਿਹਨੂੰ ਹਲਦੀ ਦੀ ਗੱਠੀਆਂ ਕਹਿੰਦੇ ਆ, ਹਲਦੀ ਦੀ ਗੱਠੀਆਂ ਲੈ ਕੇ ਚਾਰ, ਜਿਹੜੀ ਕੱਚੀ ਹਲਦੀ ਹੁੰਦੀ ਆ, ਆਪਾਂ ਪੀਸਦੇ ਨਹੀਂ ਹੈਗੇ ਹਲੇ, ਹਨਾ, ਉਹ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣੀ ਆ ਤੁਹਾਨੂੰ। ਚਾਰ ਹਲਦੀ ਦੀ ਗੱਠੀਆਂ ਲੈ ਕੇ ਤੁਸੀਂ ਪੀਲੇ ਕੱਪੜੇ ਦੇ ਵਿੱਚ ਬੰਨ੍ਹ ਦਿਓ ਉਹਨੂੰ, ਇੱਕ ਪੋਟਲੀ ਦੀ ਤਰ੍ਹਾਂ ਬੰਨ੍ਹ ਦਿਓ, ਜਿਵੇਂ ਆਪਾਂ ਵਿੱਚ ਪਾ ਕੇ ਨਾ ਉਹਨੂੰ ਗੱਠਾਂ ਮਾਰ ਦਿਓ ਉੱਪਰ ਮਾਤਾ ਲਕਸ਼ਮੀ ਦਾ ਨਾਮ ਲੈ ਕੇ, ਹਨਾ, ਮਾਤਾ ਲਕਸ਼ਮੀ ਦਾ ਨਾਮ ਲੈ ਕੇ ਉਹਦੇ ਉੱਤੇ ਗੱਠਾਂ ਮਾਰ ਦਿਓ। ਤੇ ਤੁਸੀਂ ਰੱਖਣਾ ਕਿੱਥੇ ਹੈ ਮੈਂ ਤੁਹਾਨੂੰ ਦੱਸ ਦਿੰਨੀ ਹੈ। ਤੇ ਲੋ ਜੀ, ਰੱਖਣੀ ਤੁਸੀਂ ਉੱਥੇ ਹੈ ਇਹ ਗੱਠਾਂ, ਹਲਦੀ ਦੀ ਗੱਠੀਆਂ ਪੀਲੇ ਕੱਪੜੇ ਦੇ ਵਿੱਚ ਤੁਸੀਂ ਉੱਥੇ ਰੱਖ ਦਿਓ ਜਿੱਥੇ ਤੁਸੀਂ ਆਪਣੇ ਪੈਸੇ ਰੱਖਦੇ ਹੋ, ਕਿਸੇ ਲੋਕਰ ਦੇ ਵਿੱਚ ਜਾਂ ਕਿਸੇ ਮਹਿਫੂਜ਼ ਜਗ੍ਹਾ ਦੇ ਵਿੱਚ ਜਿੱਥੇ ਤੁਸੀਂ ਆਪਣੇ ਪੈਸੇ ਧਨ ਰੱਖਦੇ ਹੋ ਨਾ, ਉੱਥੇ ਰੱਖ ਦਿਓ ਤੁਸੀਂ। ਫਿਰ ਤੁਸੀਂ ਦੇਖੋ ਤੁਹਾਡੇ ਘਰ 'ਚ ਬਰਕਤ ਹੀ ਬਰਕਤ ਆਣੀ ਸ਼ੁਰੂ ਹੋ ਜੂਗੀ। ਤੇ ਇਹ ਚੀਜ਼ ਤੁਸੀਂ ਛੇ ਮਹੀਨੇ ਤੱਕ ਰੱਖਣੀ ਆ ਉੱਥੇ, ਛੇ ਮਹੀਨੇ ਤੋਂ ਬਾਅਦ ਤੁਸੀਂ ਬਦਲ ਸਕਦੇ ਹੋ। ਜਿਹੜੀ ਗੱਠੀਆਂ ਹੈਗੀਆਂ ਪੀਲੇ ਕੱਪੜੇ 'ਚੋਂ ਕੱਢ ਕੇ ਤੁਸੀਂ ਪਾਣੀ 'ਚ ਬਹਾ ਸਕਦੇ ਹੋ, ਪਾਣੀ 'ਚ ਬਹਾ ਦਿਓ ਤੁਸੀਂ, ਤੇ ਉਸ ਤੋਂ ਬਾਅਦ ਤੁਸੀਂ ਨਵੀਆਂ ਰੱਖ ਲਓ, ਹਨਾ, ਨਵੇਂ ਲੈ ਕੇ, ਨਵਾਂ ਕੱਪੜਾ ਲੈ ਕੇ, ਨਵੀਂ ਗੱਠੀਆਂ ਲੈ ਕੇ ਦੁਬਾਰਾ ਰੱਖ ਲਓ ਧਨ ਦੀ ਜਗ੍ਹਾ ਤੇ। ਛੇ ਮਹੀਨੇ ਬਾਅਦ ਤੁਸੀਂ ਚੇਂਜ ਕਰ ਦਿਆ ਕਰੋ, ਹਨਾ, ਕਿਉਂਕਿ ਇੱਕੋ ਚੀਜ਼ ਪਈ ਰਹਿੰਦੀ ਹੈ, ਪਈ ਰਹਿੰਦੀ ਹੈ, ਪਈ ਰਹਿੰਦੀ ਹੈ, ਉਹਦੀ ਮਨਿਆਦ ਟੱਪ ਜਾਂਦੀ ਹੈ, ਹਨਾ।
ਇਸ ਕਰਕੇ ਵਧੀਆ ਤਰੀਕਾ ਜੀ, ਤੁਸੀਂ ਚਾਰ ਹਲਦੀ ਦੀ ਗੱਠੀਆਂ ਲੈ ਕੇ ਪੀਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਤੁਸੀਂ ਜਿੱਥੇ ਪੈਸਾ ਰੱਖਦੇ ਹੋ ਉੱਥੇ ਰੱਖ ਦਿਓ, ਛੇ ਮਹੀਨੇ ਤੱਕ ਰੱਖੋ, ਛੇ ਮਹੀਨੇ ਤੋਂ ਬਾਅਦ ਤੁਸੀਂ ਬਦਲ ਦਿਓ, ਫਿਰ ਦੁਬਾਰਾ ਰੱਖ ਦਿਓ। ਤੁਹਾਡੇ ਘਰ 'ਚ ਪੈਸਾ ਇੰਨਾ ਆਊਗਾ ਨਾ, ਇੰਨਾ ਆਊਗਾ, ਤੁਸੀਂ ਕਹੋਗੇ ਵੀ ਹਾਂ ਸਾਡਾ ਪੈਸਾ ਰੁਕਣਾ ਸ਼ੁਰੂ ਹੋ ਗਿਆ, ਹਨਾ। ਤੇ ਮਾਤਾ ਲਕਸ਼ਮੀ ਦਾ ਨਾਮ ਲੈ ਕੇ ਰੱਖ ਦਿਓ ਤੁਸੀਂ। ਤੇ ਤੁਸੀਂ ਜਿਹੜੀ ਚੀਜ਼ ਨੂੰ ਵੀ ਧਿਆਨ ਦਿਓ, ਆਪਣਾ ਵਾਹਿਗੁਰੂ ਹੋ ਗਿਆ ਤੇ ਆਪਣਾ ਦੇਵੀ ਦੇਵਤੇ ਹੋ ਗਏ, ਮਤਲਬ ਮੇਨ ਪੁਆਇੰਟ ਆ ਜੀ ਮਾਤਾ ਲਕਸ਼ਮੀ ਦਾ, ਹਨਾ। ਤੇ ਚਲੋ ਜੀ, ਮਿਲਦੇ ਆ ਹੁਣ ਆਪਾਂ ਨੈਕਸਟ ਟਿਪਸ ਦੇ ਨਾਲ, ਹਨਾ। ਤੇ ਵਧੀਆ ਵਧੀਆ ਟਿਪਸ ਲੈ ਕੇ ਆਉਂਗੀ ਤੁਹਾਡੇ ਨਾਲ, I hope ਤੁਹਾਨੂੰ ਪਸੰਦ ਹੋਣਗੀਆਂ। ਤੇ ਆਪਾਂ ਇਹ ਨਹੀਂ ਕਹਿੰਦੇ ਵੀ ਚਲੋ ਆਪਾਂ ਮੰਨਦੇ ਤਾਂ ਚਲੋ ਬਾਬੇ ਨਾਨਕ ਨੂੰ ਹੈ, ਵਾਹਿਗੁਰੂ ਜੀ ਨੂੰ ਮੰਨਦੇ ਆ, ਲੇਕਿਨ ਜੋ ਚੀਜ਼ਾਂ ਦੱਸੀਆਂ ਗਈਆਂ ਆਪਾਂ ਉਹਨਾਂ ਨੂੰ ਵੀ ਫੋਲੋ ਕਰ ਸਕਦੇ ਆ, ਹਨਾ। ਇਹਦੇ ਵਿੱਚ ਆਪਾਂ ਨੇ ਕੋਈ ਵੀ ਜਾਦੂ ਟੂਣਾ ਨਹੀਂ ਕਰਨਾ, ਕਿਸੇ ਦਾ ਮਾੜਾ ਨਹੀਂ ਕਰਨਾ, ਆਪਾਂ ਨੇ ਆਪਣੇ ਘਰ ਦਾ ਸੁਧਾਰ ਕਰਨਾ ਹੀ ਹੈ, ਹਨਾ ਜੀ। ਤੇ ਚਲੋ ਜੀ, ਇੱਕ ਨਵੀਂ ਟ੍ਰਿਕ ਦੇ ਨਾਲ ਫੇਰ ਮਿਲਦੇ ਆ, ਟਿਪਸ ਦੇ ਨਾਲ। ਜੇ ਤੁਹਾਡੇ ਘਰ 'ਚ ਪੈਸਾ ਰੁਕਣ ਲੱਗ ਗਿਆ ਤਾਂ ਕਮੈਂਟ ਜ਼ਰੂਰ ਕਰਕੇ ਦੇਖਿਓ, ਇਹ ਚੀਜ਼ ਫੋਲੋ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ ਜੀ, ਟੇਕ ਕੇਅਰ।